ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਦੀ ਵੀਡੀਓ ਕਰਦੇ ਹਾਂ ਜੀ ਸ਼ੁਰੂ। ਤੇ ਮੈਂ ਇਸ ਵਕਤ ਘਰ ਦੇ ਬਾਹਰ ਖੜਾ ਤੇ ਸਵੇਰ ਦੇ 9:30 ਦਾ ਟਾਈਮ ਹੋ ਗਿਆ ਤੇ 10:15, 10:30 ਭੋਗ ਪਊਗਾ। ਤੇ ਅੱਜ ਆਪਾਂ ਚੱਲਦੇ ਹਾਂ ਡੇਰੇ ਬਾਬਾ ਸੁੰਦਰ ਗਿਰੀ ਮਹਾਰਾਜ ਜੀ ਦੇ ਸਮਾਧ ਤੇ। ਉੱਥੇ ਹਰ ਸਾਲ ਲੋਹੜੀ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ ਬਾਬਾ ਸੁੰਦਰ ਗਿਰੀ ਮਹਾਰਾਜ ਦੀ ਸਮਾਧ ਦੇ। ਤੇ ਚੱਲਦੇ ਆ ਤੇ ਉੱਥੇ ਸੰਗਤਾਂ ਸੇਵਾ ਕਰ ਰਹੀਆਂ, ਜੋ ਵੀ ਸਿਸਟਮ ਉੱਥੇ ਹੈਗਾ ਲੰਗਰ ਪਾਣੀ ਦੇ ਪ੍ਰਬੰਧ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਬਸ ਵੀਡੀਓ ਨੂੰ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚੱਲਦੇ ਹਾਂ ਫਿਰ ਡੇਰੇ, ਡੇਰੇ ਜਾ ਕੇ ਤੁਹਾਨੂੰ ਦਿਖਾਉਣੇ ਆ। ਤੁਸੀਂ ਵੀ ਕਰੋ ਦਰਸ਼ਨ ਤੇ ਨਾਲੇ ਤੁਹਾਨੂੰ ਸੰਗਤਾਂ ਦਿਖਾਉਣੇ ਆ ਸੇਵਾ ਕਰਦੇ ਹੋਏ ਤੇ ਕੀ ਉੱਥੇ ਜੇ ਲੰਗਰ ਬਣਨਾ, ਕੀ ਸਾਰਾ ਸਿਸਟਮ ਦਿਖਾਵਾਂਗੇ। ਹੋ ਸਕਿਆ ਤਾਂ ਉੱਥੇ ਕਿਸੇ ਨਾਲ ਗੱਲ ਵੀ ਕਰਾਵਾਂਗੇ ਮਹੰਤ ਨਾਲ, ਆਪਾਂ ਡੇਰੇ ਬਾਰੇ ਤੁਹਾਨੂੰ ਦੱਸ ਦੇਣਗੇ ਸਾਰੀ ਜਾਣਕਾਰੀ। ਤੇ ਚੱਲਦੇ ਹਾਂ ਫਿਰ। ਇੱਧਰ ਧੁੰਦ ਅੱਜ ਕੁਛ ਵੀ ਦਿਖਾਈ ਨਹੀਂ ਦੇ ਰਿਹਾ, ਸਾਰੇ ਪਾਸੇ ਧੁੰਦ ਹੀ ਧੁੰਦ ਆ। ਤੇ ਚੱਲਦੇ ਹਾਂ ਫਿਰ ਆਪਾਂ। ਲੋ ਜੀ, ਡੇਰਾ ਸਾਹਿਬ ਪਹੁੰਚ ਗਏ ਆਪਾਂ ਤੇ ਮੇਰੇ ਵੱਲੋਂ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਤੇ ਇੱਧਰ ਅਖੰਡ ਪਾਠ ਸਾਹਿਬ ਦੇ ਤੁਸੀਂ ਸੁਣ ਰਹੇ ਹੋਵੋਗੇ, ਆਵਾਜ਼ ਆ ਰਹੀ ਹੈ। ਚੱਲਦੇ ਹਾਂ, ਪਹਿਲਾਂ ਟੇਕਦੇ ਹਾਂ ਮੱਥਾ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ।
ਸਤਿਗੁਰੂ ਸਰਣਾਈ। ਅਵਗੁਣ ਨਹੀਂ ਵਿਚਾਰੀ।
ਲਓ ਜੀ, ਇੱਧਰ ਜਲੇਬੀਆਂ ਦਾ ਲੰਗਰ ਹੈ ਜੋ ਤਿਆਰ ਹੋ ਰਿਹਾ। ਸੰਗਤ ਸਾਰੇ ਪਿੰਡ ਦੇ ਸੇਵਾਦਾਰ ਸੇਵਾ ਕਰ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਬੜੇ ਹੀ ਧੂਮ-ਧਾਮ ਦੇ ਨਾਲ, ਸਰਧਾ ਦੇ ਨਾਲ ਆਏ ਸਾਲ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ। ਇਸ ਤਰ੍ਹਾਂ ਹੀ ਸਰਧਾ ਦੇ ਨਾਲ ਹੀ ਸਾਰੀ ਸੰਗਤ ਸੇਵਾ ਕਰਦੀ ਹੈ ਇਸ ਸਾਲ। ਤੇ ਭੋਗ ਦੀ ਬਿਲਕੁਲ ਤਿਆਰੀ ਹੈ। ਇੱਧਰ ਮਾਈਆਂ ਬੀਬੀਆਂ ਜੋ ਲੰਗਰ ਤਿਆਰ ਕਰ ਰਹੀਆਂ ਤੇ ਸਮਾਧ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ। ਲਓ ਜੀ, ਕਰੋ ਦਰਸ਼ਨ ਬਾਬਾ ਸੁੰਦਰ ਗਿਰੀ ਮਹਾਰਾਜ ਜੀ ਸਮਾਧ ਦੇ, ਦੇਖ ਸਕਦੇ ਹੋ। ਤੇ ਇੱਧਰ ਨਵੀਂ ਬਿਲਡਿੰਗ ਜੋ ਤਿਆਰ ਹੋ ਰਹੀ ਹੈ, ਉਹ ਵੀ ਤੁਹਾਨੂੰ ਦੂਰੋਂ ਦਿਖਾਉਣੀ ਹੈ। ਦੇਖਦੇ ਹਾਂ ਮੱਥਾ।
ਗੁੰਮਟ ਬਣਾਵਾਂਗੇ ਸਮਾਧ ਦਾ ਤੇ ਬਾਬਾ ਤੂੰ ਹੀ ਆਸ਼ੀਰਵਾਦ ਦੇਣਾ ਹੈ। ਫਸਲਬਾੜੀ ਤੇ ਸਿੱਖ ਸੰਗਤਾਂ ਤੇ ਸੁੱਖ ਸ਼ਾਂਤੀ ਰੱਖ ਕੇ ਬਾਬਾ ਤੇਰੇ ਮੂਹਰੇ ਅਰਦਾਸ ਹੈ ਸਾਡੀ, ਫਰਿਆਦ ਆ ਮਹਾਰਾਜ, ਤੁਸੀਂ ਫਰਿਆਦ ਸੁਣੋਗੇ ਨਗਰ ਦੀ ਤੇ ਨਗਰ ਮਹਾਰਾਜ ਤੁਹਾਡੀ ਸੁਣੂਗਾ। ਤਾਂ ਮਹਾਰਾਜ ਮਹਾਂਪੁਰਸ਼ੋ ਹਾਜ਼ਰ ਰਹੋ। ਸੁੰਦਰਗਿਰੀ ਮਹਾਰਾਜ, ਬਾਬਾ ਸੋਮਦਾਸ ਜੀ ਜੋ ਬਾਬਾ ਵਕੀਲ ਦਾਸ ਜੀ ਦੇ ਚੇਲੇ ਸੀ, ਉਹਨਾਂ ਨੇ ਵੀ ਬੜੀ ਸ਼ਰਧਾ ਨਾਲ ਸੇਵਾ ਕੀਤੀ ਤੇ ਸਾਡਾ ਡੇਰਾ ਨਗਰ ਕਿੰਗਰਿਆਂ ਦਾ ਚਲਾਇਆ ਤੇ ਬਾਬਾ ਮਿਹਰ ਭਰੇ ਹੱਥ ਰੱਖਣੀ।
ਲਓ ਜੀ, ਭੋਗ ਪੈਣੇ ਸ਼ੁਰੂ ਹੋ ਗਿਆ ਤੇ ਸੰਗਤਾਂ ਵੀ ਆਉਣੇ ਸ਼ੁਰੂ ਹੋ ਗਈਆਂ ਤੇ ਬੜੇ ਹੀ ਸਰਧਾ ਦੇ ਨਾਲ ਪੰਗਤ ਦੇ ਵਿੱਚ ਬੈਠ ਕੇ ਜਲੇਬੀਆਂ ਦਾ ਲੰਗਰ ਆ ਜੋ ਛਕ ਰਹੀ ਹੈ ਸੰਗਤ।
ਆਹ ਦੇਖ ਸਕਦੇ ਹੋ ਤੁਸੀਂ, ਤੇ ਸੇਵਾਦਾਰ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਆ। ਤੇ ਆਏ ਸਾਲ ਹੀ ਸਾਡੇ ਪਿੰਡ ਜੋ ਇਹ ਸਮਾਗਮ ਹੁੰਦਾ।
ਠੰਡੀ ਛਾਂ।
ਸੇਵਤ ਚਰਨ ਤੁਮਾਰੀ, ਸੇਵਤ ਚਰਨ ਤੁਮਾਰੀ, ਮਿਟ ਗਏ ਸਭ ਦੂਸ਼ਣ। ਹਰਿ ਓਮ ਜੈ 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 ਸ੍ਰੀ ਗੁਰੂ ਚੰਦਰ ਦੇਵਾ। ਰਿੱਧੀ ਸਿੱਧੀ ਕੇ ਦਾਤਾ, ਭਗਤਨ ਕੇ ਤ੍ਰਾਤਾ, ਸੁਆਮੀ ਭਗਤ ਸੋਗ ਸਭ ਮੇਟੋ, ਸ਼ਰਣੀ ਮੈਂ ਜੋ ਜੋ ਆਤਾ। ਹਰਿ ਓਮ ਜੈ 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 ਸ੍ਰੀ ਗੁਰੂ ਚੰਦਰ ਦੇਵਾ। ਭਗਤ ਗਿਰੀ ਸੰਨਿਆਸੀ ਚਰਨਾਂ ਵਿੱਚ ਗਿਰਿਓ, ਸੁਆਮੀ ਚਰਨਾਂ ਵਿੱਚ ਗਿਰਿਓ, ਕਾਟ ਦਿਓ ਸਭ ਬੰਧਨ ਪਾਰੀਐ ਸਿਰ ਧਾਰੀਐ, ਆਚਾਰੀਐ ਸਿਰ ਧਾਰੀਐ, ਜਗ ਕੇ ਸੰਚਾਲਕ। ਓਮ ਜੈ ਜੈ ਜੈ।
ਆਪਣੇ ਕੀਮਤੀ ਧੰਦਿਆਂ ਨੂੰ ਸੰਕੋਚਦੇ ਹੋਏ ਗੁਰੂ ਦਰਬਾਰ ਦੇ ਵਿੱਚ ਹਾਜ਼ਰੀਆਂ ਭਰੀਆਂ ਹਨ ਅਤੇ ਧੰਨ ਧੰਨ ਬਾਬਾ ਵਕੀਲ ਦਾਸ ਜੀ ਦੀ ਪ੍ਰੇਰਣਾ ਦਾ ਸਦਕਾ ਜਿਨ੍ਹਾਂ ਸਾਰੀਆਂ ਹੀ ਸੰਗਤਾਂ ਨੇ ਉਹਨਾਂ ਨੇ ਗੁਰੂ ਉਪਦੇਸ਼ ਨੂੰ ਮੰਨਿਆ ਤੇ ਗੁਰੂ ਦਰਬਾਰ ਦੇ ਵਿੱਚ ਹਾਜ਼ਰੀਆਂ ਭਰੀਆਂ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ। ਸੋ ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਦੀ ਪਵਿੱਤਰ ਦੇਗ ਵਰਤੇਗੀ, ਉਸ ਤੋਂ ਬਾਅਦ।
ਕਲਿਆ।
ਲਓ ਜੀ, ਇੱਥੇ ਭਾਂਡਿਆਂ ਦੀ ਸੇਵਾ ਚੱਲਦੀ ਹੈ। ਜੋ ਵੀ ਜੂਠੇ ਭਾਂਡੇ ਹੁੰਦੇ ਸੇਵਾਦਾਰ ਇੱਥੇ ਭਾਂਡੇ ਮਾਂਜਦੇ ਆ ਤੇ ਲਓ ਜੀ, ਬੜੇ ਹੀ ਸ਼ਰਧਾ ਦੇ ਨਾਲ ਸੇਵਾ ਕਰਦੇ ਆ ਇੱਥੇ ਸਾਰੇ ਪਿੰਡ ਦੀ ਸੰਗਤ ਤੇ ਬੜੇ ਹੀ ਧੂਮ-ਧਾਮ ਦੇ ਨਾਲ ਹਰ ਸਾਲ ਵੱਧ ਚੜ੍ਹ ਕੇ ਹਿੱਸਾ ਡੇਰੇ ਦੇ ਵਿੱਚ ਲੈਂਦੇ ਆ। ਤੇ ਆਹ ਦੇਖੋ ਸਾਰੇ ਸੇਵਾਦਾਰ ਜੋ ਵੀ ਲੰਗਰ ਪਾਣੀ ਛਕ ਕੇ ਇੱਥੇ ਭਾਂਡੇ ਆਉਂਦੇ ਤੇ ਇਸ ਤੋਂ ਬਾਅਦ ਸੇਵਾਦਾਰ ਸਾਰੇ ਹੀ ਬੜੇ ਸ਼ਰਧਾ ਤੇ ਧੂਮ-ਧਾਮ ਦੇ ਨਾਲ ਭਾਂਡਿਆਂ ਦੀ ਸੇਵਾ ਕਰ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ।